ਸ਼੍ਰੀ guru nanak dev ji ਜਦੋਂ ਕਾਬਲ ਪਹੁੰਚੇ ਤਾਂ ਗੁਰੂ ਸਾਹਿਬ ਨੂੰ ਉੱਥੇ ਇੱਕ ਸੁੰਦਰ ਮਸੀਤ ਵਿਖਾਈ ਦਿੱਤੀ। ਉਸ ਵਿੱਚ ਸਭ ਮੁਸਲਮਾਨਾਂ ਦਾ ਇਕੱਠ ਹੁੰਦਾ ਹੈ। ਉਸ ਮਸੀਤ ਵਿੱਚ ਜਾ ਕੇ ਗੁਰੂ ਜੀ ਨੇ ਟਿਕਾਣਾ ਕਰ ਲਿਆ। ਮੌਲਵੀ ਨੇ ਆ ਕੇ ਗੁਰੂ ਜੀ ਨੂੰ ਵੇਖਿਆ ਅਤੇ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੁਸੀਂ ਹਿੰਦੂ ਜਾਪਦੇ ਹੋ, ਇਹ ਤਾਂ ਮੁਸਲਮਾਨਾਂ ਦਾ ਵੱਡਾ ਸਥਾਨ ਹੈ, ਤੁਸੀਂ ਇੱਥੇ ਬੈਠੇ ਨਾ ਰਹੋ, ਇੱਥੋਂ ਚਲੇ ਜਾਵੋ। ਗੁਰੂ ਸਾਹਿਬ ਨੇ ਕਿਹਾ ਕਿ ਰਸਤੇ ਚਲਦਿਆਂ ਮੇਰੇ ਚਰਨ ਥੱਕ ਗਏ ਹਨ, ਅਸੀਂ ਤਾਂ ਇੱਕ ਰਾਤ ਰਹਿ ਕੇ ਸਵੇਰੇ ਹੀ ਅੱਗੇ ਚਲੇ ਜਾਣਾ ਹੈ। ਮੌਲਵੀ ਨੇ ਕਿਹਾ, ਤੁਸੀਂ ਬੈਠੇ ਨਾ ਰਹੋ, ਮੈਂ ਹਿੰਦੂ ਨੂੰ ਇੱਥੇ ਕਿਸੇ ਤਰ੍ਹਾਂ ਵੀ ਰਹਿਣ ਨਹੀਂ ਦਿਆਂਗਾ, ਹੋਰ ਕਿਸੇ ਸਥਾਨ ਉੱਤੇ ਜਾ ਕੇ ਪ੍ਰਬੰਧ ਕਰੋ, ਮੇਰਾ ਆਖਾ ਮੰਨ ਕੇ ਚਲੇ ਜਾਵੋ। ਜੇਕਰ ਕੋਈ ਮੁਸਲਮਾਨ ਆ ਗਿਆ ਤਾਂ ਉਸ ਨੂੰ ਗੁੱਸਾ ਆ ਜਾਵੇਗਾ, ਤੁਰੰਤ ਬਾਹੋਂ ਫੜ ਕੇ ਉਹ ਤੁਹਾਨੂੰ ਕੱਢ ਦੇਵੇਗਾ। ਮਸੀਤ ਵਿੱਚ ਹਿੰਦੂ ਦਾ ਕੀ ਕੰਮ ਹੈ? ਭਲਮਾਨਸੀ ਨਾਲ ਆਪਣੇ ਆਪ ਉੱਠ ਕੇ ਚਲੇ ਜਾਵੋ। ਜੇਕਰ ਮੇਰੀ ਆਖੀ ਗੱਲ ਨਹੀਂ ਮੰਨੋਗੇ ਤਾਂ ਮੈਂ ਬਾਹੋਂ ਫੜ ਕੇ ਉਠਾ ਦੇਵਾਂਗਾ। ਇਹ ਸੁਣ ਕੇ ਗੁਣਾਂ ਦੀ ਖਾਣ ਗੁਰੂ ਜੀ ਮੁਸਕਰਾਏ ਅਤੇ ਮੌਲਵੀ ਨੂੰ ਕਿਹਾ, ਜੇਕਰ ਤੇਰੇ ਵਿੱਚ ਬਹੁਤ ਜ਼ੋਰ ਹੈ ਤਾਂ ਹੁਣ ਮਸੀਤ ਨੂੰ ਸਥਿਰ ਕਰਕੇ ਰੱਖ ਲੈ। ਜੇਕਰ ਤੂੰ ਮਸੀਤ ਨੂੰ ਨਾ ਰੋਕ ਸਕਿਆ ਤਾਂ ਸਮਝ ਲਵੀਂ ਤੂੰ ਝੂਠਾ ਹੈ। ਮੈਂ ਸਮਝਾਂਗਾ ਤੂੰ ਖਾਲੀ ਘੜੇ ਵਾਂਗ ਬੋਲ ਰਿਹਾ ਹੈ। ਮੌਲਵੀ ਨੇ ਕਿਹਾ, ਮਸੀਤ ਕਿੱਥੇ ਜਾਂਦੀ ਹੈ? ਮੈਨੂੰ ਇਸ ਤਰ੍ਹਾਂ ਆਖ ਕੇ ਐਵੇਂ ਡਰਾਉਂਦਾ ਹੈ। ਇਸ ਤਰ੍ਹਾਂ ਆਖ ਕੇ ਮੌਲਵੀ ਨੇ ਬਹੁਤ ਗੁੱਸਾ ਕੀਤਾ। ਉਸ ਮੌਲਵੀ ਦੇ ਆਏ ਬਹੁਤ ਗੁੱਸੇ ਨੂੰ ਨਾਸ਼ ਕਰਨ ਲਈ ਗੁਰੂ ਸਾਹਿਬ ਜੀ ਤੁਰੰਤ ਮਸੀਤ ਉੱਪਰ ਚੜ੍ਹ ਗਏ। ਜਿਸ ਵੇਲੇ ਮਸੀਤ ਉੱਪਰ ਸਵਾਰ ਹੋ ਕੇ ਚੜ੍ਹ ਕੇ ਉਹ ਚਲਾ ਦਿੱਤੀ, ਮੌਲਵੀ ਹਿਰਦੇ ਵਿੱਚੋਂ ਡਰ ਨਾਲ ਮਸੀਤ ਤੁਰਦੀ ਵੇਖ ਕੇ ਕੰਬ ਗਿਆ। ਸਾਰੇ ਲੋਕ ਵੇਖ ਕੇ ਚਕਰਾ ਗਏ। ਘੁੰਮਦੀ ਮਸੀਤ ਸਭ ਨੇ ਭੱਜ ਕੇ ਆਣ ਕੇ ਵੇਖੀ। ਕਾਬਲ ਦੇ ਚਾਰੇ ਪਾਸੇ ਮਸੀਤ ਘੁਮਾ ਦਿੱਤੀ। ਸੁਣ ਕੇ ਕਾਜੀ ਦੌੜਦਾ ਹੋਇਆ ਕੋਲ ਆਇਆ। ਸੋਚਿਆ ਕਿ ਕੋਈ ਪੀਰ ਔਲੀਆ ਜਾਂ ਖੁਦਾ ਹੈ। ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਨਾਲ ਧਿਆਨ ਜੋੜ ਲਿਆ। ਨਿਮਰਤਾ ਸਹਿਤ ਬਹੁਤ ਬੇਨਤੀਆਂ ਕਰਨ ਲੱਗਾ। ਕਰਾਮਾਤ ਵੇਖ ਕੇ ਉਹਨਾਂ ਨੇ ਹਿਰਦੇ ਵਿੱਚ ਗੁਰੂ ਜੀ ਵਾਸਤੇ ਸ਼ਰਧਾ ਧਾਰਨ ਕਰ ਲਈ। ਹੁਣ ਚਲਦੀ ਹੋਈ ਮਸੀਤ ਨੂੰ ਰੋਕ ਦੇਵੋ ਜੀ, ਖੁਦਾ ਦੇ ਵਾਸਤੇ ਸਾਨੂੰ ਆਪਣੇ ਦਰਸ਼ਨ ਦੇਵੋ। ਜਦੋਂ ਗੁਰੂ ਜੀ ਨੇ ਮਸੀਤ ਆਪਣੀ ਥਾਂ 'ਤੇ ਠਹਿਰਾ ਦਿੱਤੀ, ਉਸੇ ਵੇਲੇ ਸ਼ਹਿਰ ਦੇ ਲੋਕ ਇਕੱਠੇ ਹੋ ਕੇ ਆ ਗਏ। ਭੇਟਾਵਾਂ ਅਰਪਣ ਕਰ ਕਰਕੇ ਨਮਸਕਾਰ ਕਰਨ ਲੱਗੇ। ਧੰਨ ਹੋ, ਧੰਨ ਹੋ ਅਤੇ ਤੁਸੀਂ ਧੰਨ ਹੋ ਆਖਣ ਲੱਗੇ।
ਗੁਰੂ ਜੀ ਨੇ ਆਪਣਾ ਨਾਮ ਅਵਧੂਤ ਤਿਆਗੀ ਅਖਵਾਇਆ। ਨਾਮ ਦਾਨ ਤੇ ਇਸ਼ਨਾਨ ਸਾਰਿਆਂ ਨੂੰ ਦ੍ਰਿੜ ਕਰਵਾਇਆ। ਗੁਰੂ ਜੀ ਦੇ ਖੱਬੇ ਚਰਨ ਕਵਲ ਨੂੰ ਪੂਜਦੇ ਹੋਏ ਮੁਸਲਮਾਨ ਮੱਥਾ ਟੇਕਣ ਲੱਗੇ। ਉਸ ਸਮੇਂ ਗੁਰੂ ਜੀ ਦੇ ਸੱਜੇ ਚਰਨ ਕਵਲ ਨੂੰ ਹਿੰਦੂ ਬਹੁਤ ਪ੍ਰੇਮ ਸਹਿਤ ਪੂਜਣ ਲੱਗੇ। ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ ਕਿ ਜਗਤ ਦੇ ਦੁੱਖ ਕਲੇਸ਼ ਤਿਆਗ ਕੇ ਪ੍ਰਭੂ ਦੇ ਨਾਮ ਦਾ ਸਿਮਰਨ ਕਰੋ, ਜੋ ਅੰਤ ਸਮੇਂ ਸਹਾਈ ਹੁੰਦਾ ਹੈ। ਜਿਹੜੇ ਪਾਪ ਕੀਤੇ ਹੋਣਗੇ ਉਹਨਾਂ ਦਾ ਨਾਸ਼ ਕਰ ਦੇਵੇਗਾ। ਮਨ ਨਾਲ ਸੰਤਾਂ ਦੀ ਸੇਵਾ ਕਰੋ, ਉਹਨਾਂ ਦੇ ਬਚਨ ਸੁਣ ਕੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਸ਼੍ਰੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀ ਹੋਈ ਹੈ। ਸੋ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।